ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਆਤਮਾ ਦਾ ਕਾਜ ਕੀ ਹੈ ਭਾਈ? ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤੀ ਭਜ ਕੇਵਲ ਨਾਮ। ਨਾਮ ਦੀ ਪ੍ਰਾਪਤੀ ਆਤਮਾ ਦਾ ਕਾਰਜ ਹੈ। ਜਿਹੜੇ ਸਰੀਰ ਕਰਕੇ ਕਾਰਜ ਨੇ ਆਪਣੇ, ਉਹ ਕੰਮ ਕਾਰ ਨੇ, ਉਹ ਸਾਰੇ ਲੋਕ ਹੀ ਕਰਦੇ ਨੇ ਭਾਈ। ਇੱਥੇ ਭਗਤ ਜੀ ਸਮਝਾਉਂਦੇ ਨੇ, ਕਹਿੰਦੇ ਜਦ ਤੱਕ ਇੱਧਰ ਮੇਰੀ ਮੇਰੀ 'ਚ ਲੱਗਿਆ ਰਹਿੰਦਾ, ਫਿਰ ਉਹ ਇੱਕ ਕਾਜ ਆ, ਉਹ ਇਹਦਾ ਹੁੰਦਾ ਨਹੀਂ। ਭਜਿਓ ਨਾ ਰਘੁਪਤ ਰਾਜਾ ਸਿਮ, ਕਹਿੰਦੇ ਉਹ ਰਘੁਪਤ ਰਾਜ ਨੂੰ, ਰਘੁਪਤ ਰਾਜੇ ਨੂੰ ਤਾਂ ਸਮਝਿਆ ਹੀ ਨਹੀਂ ਤੂੰ ਕੌਣ ਹੈ ਭਾਈ। ਸਰਿਓ ਨਾ ਇੱਕ ਇੱਕ ਕਾਜ, ਇੱਕ ਤੇਰਾ ਕਾਜ ਸੀ ਤੇ ਤੂੰ ਉਹੀ ਨਹੀਂ ਹੋਇਆ। ਉਹੀ ਭਗਤ ਜੀ ਕਹਿੰਦੇ ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਇੱਕ ਨਹੀਂ ਸਰੇ। ਜਬ ਮੇਰੀ ਮੇਰੀ ਮਿਟ ਜਾਏ ਤਾਂ ਪ੍ਰਭ ਕਾਜ ਸਵਾਰੇ ਆਏ। ਜਦੋਂ ਮੇਰੀ ਸਾਡੀ ਮਿਟ ਜਾਂਦੀ ਹੈ, ਕਲਪਨਾ ਮਿਟ ਜਾਂਦੀ ਹੈ, ਫਿਰ ਪ੍ਰਭ ਕਹਿੰਦਾ ਵੀ ਹੁਣ ਸੰਵਾਰਾਂ ਤੇਰਾ ਕਾਜ, ਫਿਰ ਹੱਥ ਜੋੜ ਲੈਂਦਾ ਹੈ। ਫਿਰ ਆਪ ਹੀ ਕਹਿੰਦਾ ਮੈਂ ਪਾਪੀ ਤੂੰ ਬਖਸ਼ਣਹਾਰ। ਫਿਰ ਕਹਿੰਦਾ ਕਿਰਪਾ ਕਰੋ ਦੀਨ ਕੇ ਦਾਤੇ, ਬਹੁਤ ਕੁਛ ਕਹਿੰਦਾ। ਫਿਰ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਇ ਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਫਿਰ ਮਿੰਨਤਾਂ ਕਰਦਾ ਹੈ, ਹੇ ਗੁਰਦੇਵ ਗਿਆਨ ਦੇ ਦੇਵ ਕਿਰਪਾ ਕਰੋ। ਆਓ ਆਪਾਂ ਵੀ ਮਿਲ ਕੇ ਸਾਰਾ ਜਿਹੜਾ ਇਹ ਧਰਮ ਦਾ ਵਿਸ਼ਾ ਨੂੰ ਸਮਝੀਏ, ਈਮਾਨ ਪੈਦਾ ਹੋਵੇ। ਆਪਣੇ ਧਰਮ ਜਿਹੜੇ ਹੈਗੇ ਇਮਾਨਦਾਰ ਬਣਾਉਂਦੇ ਨੇ ਬੰਦੇ ਨੂੰ। ਜਿਹੜਾ ਇਮਾਨਦਾਰ ਬੰਦਾ ਹੈ ਉਹ ਤੋਂ ਕਿਸੇ ਨੂੰ ਨਹੀਂ ਖਤਰਾ ਹੁੰਦਾ, ਖਤਰਾ ਸ਼ੈਤਾਨ ਤੋਂ ਹੁੰਦਾ ਹੈ। ਅੱਗੇ ਭਗਤ ਜੀ ਕੀ ਸਮਝਾਉਂਦੇ ਨੇ, ਐਸਾ ਗਿਆਨ ਵਿਚਾਰ ਮਨਾ, ਹਰ ਕੀ ਨਾ ਸਿਮਰੋ ਦੁੱਖ ਭੰਜਨਾ। ਇਹ ਗਿਆਨ ਨੂੰ ਕਿਉਂ ਨਹੀਂ ਸਿਮਰਦਾ ਹਰ ਨੂੰ ਭਾਈ, ਕੀ ਗੱਲ ਹੈ, ਕਿਉਂ ਭੁੱਲਿਆ ਬੈਠਾ, ਕਾਹਤੇ ਨਹੀਂ ਸਿਮਰਦਾ ਉਹਨੂੰ ਜਿਹਦੇ ਨਾਲ ਤੈਨੂੰ ਮਿਲ ਕੇ ਤੇਰੇ ਦੁੱਖ ਕੱਟੇ ਜਾਣੇ ਨੇ। ਰਹਾਉ। ਜਬ ਲਗ ਸਿੰਘ ਰਹੇ ਬਨ ਮਾਹੇ, ਤਬ ਲਗ ਬਨ ਫੂਲੇ ਹੀ ਨਾਹੀ। ਸ਼ੇਰ ਹੈ ਜੰਗਲਾਂ ਦੇ ਵਿੱਚ ਜਾਨਵਰਾਂ ਨੂੰ ਖਾ ਜਾਂਦਾ ਹੈ, ਜੰਗਲਾਂ ਦੇ ਵਿੱਚ ਜਾਨਵਰ ਭੈਭੀਤ ਰਹਿੰਦੇ ਨੇ, ਆਪਦੇ ਆਲੇ ਦੁਆਲੇ ਨਹੀਂ ਕਿਸੇ ਨੂੰ ਉਹ ਸਿਰ ਚੱਕਣ ਦਿੰਦਾ। ਇਵੇਂ ਮਨ ਹੰਕਾਰੀ ਹੈ। ਜਬ ਲਗ ਸਿੰਘ ਰਹੇ ਬਨ ਮਾਹੇ, ਤਬ ਲਗ ਬਨ ਫੂਲੇ ਨਾਹੀ। ਜਬ ਹੀ ਸਿਆਰ ਸਿੰਘ ਕੋ ਖਾਏ, ਫੂਲ ਰਹੀ ਸਗਲੀ ਬਨ ਰਾਏ। ਫਿਰ ਕੀ ਕਹਤਾ ਭਗਤ ਜੀ ਨੇ, ਇਹੀ ਸਮਝਣ ਵਾਲੀ ਚੀਜ਼ ਹੈ ਭਾਈ। ਸਿਆਰ ਗਿੱਦੜ, ਗਿੱਦੜ ਹੁਣ ਸ਼ੇਰ ਨੂੰ ਕਿਵੇਂ ਖਾ ਸਕਦਾ ਹੈ? ਇਹ ਗਿੱਦੜ ਮਨ ਹੈ ਭਾਈ, ਸੱਚ ਕੀ ਹੈ ਸਿੰਘ ਸ਼ੇਰ। ਜਦੋਂ ਗਿੱਦੜ ਇਹ ਮਨ ਸੱਚ ਦਾ ਗਿਆਨ ਹਜਮ ਕਰ ਲੈਂਦਾ, ਜੇ ਕੋ ਖਾਵੇ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ, ਫਿਰ ਉਹਦਾ ਆਧਾਰ ਹੁੰਦਾ ਵਾ। ਕਹਿੰਦੇ ਜਬ ਹੀ ਸਿਆਰ ਸਿੰਘ ਕੋ ਖਾਏ, ਫੂਲ ਰਹੀ ਸਗਲੀ ਬਨ ਰਾਏ। ਫਿਰ ਸਾਰਿਆਂ ਦੇ ਹਿਰਦੇ ਖਿੜ ਜਾਂਦੇ ਨੇ ਜਿਹੜੇ ਨਾਮ ਦੀਆਂ ਆਤਮਾ ਵਾਲੇ ਭੁੱਖੇ ਹੁੰਦੇ ਨੇ, ਜਿਹਨੂੰ ਨਾਮ ਦੀ ਭੁੱਖ ਹੁੰਦੀ ਹੈ। ਜਿਵੇਂ ਜੰਗਲਾਂ 'ਚ ਬਨ ਖਿ- ਫੁੱਲ ਖਿੜਦੇ ਨੇ, ਇਵੇਂ ਉਹ ਆਤਮਾ ਖਿੜ ਜਾਂਦੀਆਂ ਨੇ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਅੱਗੇ ਭਗਤ ਜੀ ਕੀ ਸਮਝਾਉਂਦੇ ਨੇ, ਜੀਤੋ ਬੁੱਢੇ ਹਾਰ ਉਤਰੇ।
ਗੁਰਪ੍ਰਸਾਦੀ ਪਾਰ ਉਤਰੇ। ਜਿਹੜੇ ਕਹਿੰਦੇ ਅਸੀਂ ਜਿੱਤ ਗਏ, ਸੰਸਾਰ ਨੂੰ ਵਸ 'ਚ ਕਰ ਲਿਆ, ਭੇਖ ਦਿਖਾਇਓ ਜਗਤ ਮੇ ਲੋਗਨ ਕੋ ਬਸਕੀਨ, ਅੰਤ ਵਰ ਕਾਤੀ ਕਟਿਓ ਵਾਸ ਨਰਕ ਮੇ, ਉਹ ਨਰਕਾਂ ਨੂੰ ਚਲੇ ਜਾਣਗੇ ਭਾਈ। ਜਿਹੜੇ ਭੇਖ ਦਿਖਾ ਕੇ ਲੋਕਾਂ ਨੂੰ ਪਿੱਛੇ ਕਰਦੇ ਨੇ, ਪਰ ਕੁਦਰਤ ਨੂੰ ਤਾਂ ਨਹੀਂ ਬਸ ਕਰ ਸਕਦੇ। ਕੁਦਰਤ ਨੇ ਸਾਰੀ ਸ੍ਰਿਸ਼ਟੀ ਵਸ ਕੀਤੀ ਹੋਈ ਹੈ, ਸਗਲ ਸਮਗਰੀ ਆਪਣੇ ਸੂਤਰ ਧਾਰੀ। ਜਿਹੜੇ ਕਹਿੰਦੇ ਜਿੱਤ ਗਏ ਉਹ ਹਾਰ ਗਏ ਭਾਈ। ਗੁਰਪ੍ਰਸਾਦੀ ਪਾਰ, ਜਿਹੜੇ ਗੁਰਪ੍ਰਸਾਦ ਲੈ ਲੈਂਦੇ ਨੇ, ਗੁਰ ਸ਼ਬਦ ਦਾ ਗਿਆਨ, ਨੀਵੇਂ ਹੋ ਜਾਂਦੇ ਨੇ, ਉਹ ਪਾਰ ਨਿਕਲ ਜਾਂਦੇ ਨੇ। ਦਾਸ ਕਬੀਰ ਕਹੇ ਸਮਝਾਏ, ਕੇਵਲ ਰਾਮ ਰਹੋ ਲਿਵ ਲਾਏ। ਭਾਈ ਭਗਤ ਜੀ ਤਾਂ ਐ ਸਮਝਾਉਂਦੇ ਨੇ। ਕੀ ਸਮਝਾਉਂਦੇ ਨੇ? ਅੰਤਰਾਤਮਾ ਨਾਲ ਜੁੜੇ ਰਹੋ। ਅੰਤਰਾਤਮਾ ਨਾਲ ਆਪਾਂ ਕਿਵੇਂ ਜੁੜਾਂਗੇ? ਮਨ ਤਾਂ ਟਿਕਦਾ ਨਹੀਂ ਹੈਗਾ, ਮਨ ਕਿਵੇਂ ਟਿਕੂਗਾ? ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਘੜਾ ਪਾਣੀ ਤੋਂ ਬਿਨਾਂ ਨਹੀਂ, ਪਾਣੀ ਘੜੇ ਤੋਂ ਬਿਨਾਂ ਨਹੀਂ ਠਹਿਰਦਾ, ਮਨ ਗਿਆਨ ਤੋਂ ਬਿਨਾਂ ਨਹੀਂ ਟਿਕਦਾ। ਆਓ ਸਾਰੇ ਮਿਲ ਕੇ ਆਪਾਂ ਭਾਈ ਫਿਰ ਇਹ ਵਿਚਾਰ ਨਾਲ ਜੁੜ ਕੇ ਦੇਵਲੋਕ ਪਹੁੰਚੀਏ। ਧਿਆਨ ਕਰਕੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਮੇਰੀ ਮੇਰੀ ਛੱਡੀਏ ਨਹੀਂ, ਇਹ ਤਾਂ ਫਿਰ ਮੋਹ ਦੀਆਂ ਗੱਠਾਂ ਨੇ ਭਾਈ। ਮੇਰਿਓ ਮੇਰਿਓ ਸਭੇ ਕਹੇ ਤੇ ਗੱਠਾਂ ਰੋਜ਼ ਦੇਈ ਜਾਂਦੇ ਆ, ਫਿਰ ਖੋਲ੍ਹਣੀਆਂ ਕਿਵੇਂ ਨੇ ਆਪਾਂ ਭਾਈ ਇਹ? ਫਿਰ ਫਿਰ ਕਾਲ ਨੇ ਆ ਜਾਣਾ, ਬਿਰਧ ਪਿਓ ਸੂਝੇ ਨਹੀਂ, ਕਾਲ ਪਹੁੰਚੇ ਆਣ, ਫਿਰ ਕੀ ਕਰਾਂਗੇ? ਰਾਜਾ ਪਰਜਾ ਸਮ ਕਰ ਮਾਰੇ, ਐਸੋ ਕਾਲ ਵਡਾਨੀ ਰੇ, ਫਿਰ ਕੀ ਕਰਾਂਗੇ ਭਾਈ? ਨਹੀਂ ਇਹ ਗਲਤੀ ਕਰਨੀ, ਜੀਵਨ ਬਾਰ-ਬਾਰ ਨਹੀਂ ਮਿਲਦਾ। ਭਗਤ ਜੀ ਸਮਝਾਉਂਦੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੂਏ ਗਿਰੇ, ਬਹੁਰ ਨਾ ਲਾਗੇ ਡਾਰ। ਮਨੁੱਖਾ ਦੇਹੀ ਖਾਤਰ ਬਹੁਤ ਫਿਰ ਸਾਨੂੰ ਲੰਬਾ ਗੇੜਾ, ਬਹੁਤ ਸਜਾਏ ਪਿਆ ਦੇਸ ਲੰਮੇ ਕੱਢਣਾ ਪਊਗਾ। ਆਓ ਸਾਰੇ ਮਿਲ ਕੇ ਚੱਲਦੇ ਰਹੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ, ਇਹ ਪ੍ਰਾਪਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।